ਭਗਤੋ, ਅੱਜ ਮਾਈਸਰਖਾਨੇ ਵਾਲੀ ਮਾਤਾ ਜੀ ਦਾ ਮੇਲਾ ਹੈ ਤੇ ਇਸ ਮੇਲੇ ਦੇ ਵਿੱਚ ਲੱਖਾਂ ਸ਼ਰਧਾਲੂ ਲਵਾਉਣਗੇ ਆਪਣੀ ਹਾਜ਼ਰੀ ਤੇ ਆਪਣੇ ਪਰਮ ਭਗਤ ਨੂੰ ਦਿੱਤੇ ਗਏ ਬਚਨ ਮੁਤਾਬਕ ਮਾਤਾ ਜੀ ਜਵਾਲਾ ਜੀ ਤੋਂ ਇਸ ਜਗ੍ਹਾ ਪਹੁੰਚ ਕੇ ਆਪਣੇ ਸ਼ਰਧਾਲੂਆਂ ਨੂੰ ਦਿੰਦੇ ਨੇ ਦਰਸ਼ਨ ਤੇ ਕੋਹੜ ਰੋਗ ਵਰਗੀਆਂ ਬਿਮਾਰੀਆਂ ਤੋਂ ਮਿਲ ਜਾਂਦਾ ਛੁਟਕਾਰਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਦੋਸਤੋ, ਜ਼ਿਲ੍ਹਾ ਬਠਿੰਡਾ ਦੇ ਪਿੰਡ ਮਾਈਸਰਖਾਨਾ ਦੇ ਵਿੱਚ ਅੱਜ ਲੱਗਣ ਵਾਲੇ ਛਮਾਹੀ ਮੇਲੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਣਗੇ ਤੇ ਜੈ ਦੁਰਗਾ ਮੈਸਰ ਮੰਦਿਰ ਮਾਤਾ ਜਵਾਲਾ ਜੀ ਦਾ ਮੰਦਿਰ ਹੈ ਤੇ ਹਰ ਛਮਾਹੀ ਲੱਗਣ ਵਾਲੇ ਮੇਲੇ ਦੇ ਵਿੱਚ ਮਾਤਾ ਜੀ ਜਵਾਲਾ ਜੀ ਤੋਂ ਖੁਦ ਇਸ ਦਰਬਾਰ ਦੇ ਵਿੱਚ ਪਹੁੰਚ ਕੇ ਆਪਣੇ ਸ਼ਰਧਾਲੂਆਂ ਨੂੰ ਜੋਤੀ ਰੂਪ ਦੇ ਵਿੱਚ ਦਰਸ਼ਨ ਦਿੰਦੇ ਨੇ ਤੇ ਸ਼ਰਧਾਲੂ ਮਾਤਾ ਜੀ ਦੇ ਦਰਸ਼ਨ ਕਰਦੇ ਨੇ। ਇੱਥੇ ਮਾਤਾ ਜਵਾਲਾ ਜੀ ਨੇ ਆਪਣੇ ਪਰਮ ਭਗਤ ਬਾਬਾ ਕਮਾਲੂ ਦਾਸ ਜੀ ਨੂੰ ਸਾਕਸ਼ਾਤ ਦਰਸ਼ਨ ਦਿੱਤੇ ਸਨ ਅਤੇ ਕੋਹੜ ਰੋਗ ਵਰਗੀਆਂ ਬਿਮਾਰੀਆਂ ਤੋਂ ਇੱਥੇ ਛੁਟਕਾਰਾ ਮਿਲ ਜਾਂਦਾ ਹੈ। ਦੋਸਤੋ, ਮਾਲਵੇ ਦੇ ਪ੍ਰਸਿੱਧ ਮੇਲੇ ਮਾਈਸਰਖਾਨਾ ਦੇ ਸੰਖੇਪ ਇਤਿਹਾਸ ਅਨੁਸਾਰ ਸੰਨ 1515 ਈਸਵੀ ਦੇ ਵਿੱਚ ਇਸ ਪਿੰਡ ਦੇ ਕਿਸਾਨ ਬਾਬਾ ਕਮਾਲੂ ਦਾਸ ਜੀ, ਜੋ ਕਿ ਬਾਬਾ ਕਾਲੂਨਾਥ ਜੀ ਨਥਾਣੇ ਵਾਲਿਆਂ ਦੇ ਚੇਲੇ ਸਨ ਅਤੇ ਹਰ ਸਾਲ ਆਪਣੇ ਗੁਰੂ ਜੀ ਦੇ ਨਾਲ ਦਰਸ਼ਨ ਕਰਨ ਦੇ ਲਈ ਮਾਤਾ ਜਵਾਲਾ ਜੀ ਦੇ ਦਰਬਾਰ ਜਵਾਲਾ ਜੀ ਹਿਮਾਚਲ ਪ੍ਰਦੇਸ਼ ਵਿਖੇ ਜਾਇਆ ਕਰਦੇ ਸਨ ਅਤੇ ਜਦ ਉਹ ਬਜ਼ੁਰਗ ਹੋਏ ਤਾਂ ਉਹਨਾਂ ਨੇ ਮਾਤਾ ਜੀ ਨੂੰ ਬੇਨਤੀ ਕੀਤੀ ਕਿ ਮਾਤਾ ਜੀ, ਹੁਣ ਮੈਂ ਬਜ਼ੁਰਗ ਹੋ ਚੁੱਕਿਆ, ਜਿਸ ਕਾਰਨ ਮੈਂ ਤੁਹਾਡੇ ਦਰਬਾਰ ਜਵਾਲਾ ਜੀ ਵਿਖੇ ਨਹੀਂ ਆ ਸਕਦਾ, ਕਿਰਪਾ ਕਰਕੇ ਹੁਣ ਤੁਸੀਂ ਮੇਰੇ ਪਿੰਡ ਆ ਕੇ ਮੈਨੂੰ ਦਰਸ਼ਨ ਦਿਓ। ਦੱਸਿਆ ਜਾਂਦਾ ਕਿ ਕੁਝ ਸਮੇਂ ਬਾਅਦ ਜਦੋਂ ਬਾਬਾ ਕਮਾਲੂ ਦਾਸ ਜੀ ਦੇ ਗੁਰੂ ਬਾਬਾ ਕਾਲੂਨਾਥ ਜੀ ਨੇ ਸਮਾਧੀ ਖੋਲੀ ਤਾਂ ਉਹਨਾਂ ਬਾਬਾ ਕਮਾਲੂ ਦਾਸ ਜੀ ਨੂੰ ਕਿਹਾ ਕਿ ਤੁਹਾਡੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਮਾਤਾ ਜਵਾਲਾ ਜੀ ਇੱਕ ਕੋੜਨ ਮਾਈ ਦੇ ਰੂਪ ਦੇ ਵਿੱਚ ਪਹੁੰਚੇ ਹੋਏ ਨੇ ਤੇ ਤੁਸੀਂ ਜਲਦੀ ਜਾਓ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਕਰਿਓ। ਤੇ ਜਦ ਬਾਬਾ ਕਮਾਲੂ ਦਾਸ ਜੀ ਆਪਣੇ ਪਿੰਡ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਤਾਂ ਉੱਥੇ ਬਹੁਤ ਹਨੇਰਾ ਤੇ ਤੇਜ਼ ਹਵਾਵਾਂ ਚੱਲ ਰਹੀਆਂ ਸਨ ਤੇ ਇੱਕ ਬਜ਼ੁਰਗ ਮਾਈ ਬੈਲ ਗੱਡੀ ਦੇ ਵਿੱਚ ਬੈਠੀ ਸੀ। ਤਾਂ ਬਾਬਾ ਜੀ ਬਜ਼ੁਰਗ ਮਾਈ ਦੇ ਚਰਨਾਂ ਦੇ ਵਿੱਚ ਡਿੱਗ ਗਏ। ਤਾਂ ਉਸ ਬਜ਼ੁਰਗ ਮਾਈ ਨੇ ਕਿਹਾ ਕਿ ਮੈਨੂੰ ਕੋਹੜ ਰੋਗ ਹੈ, ਤੁਸੀਂ ਪਿੱਛੇ ਹਟ ਜਾਓ, ਨਹੀਂ ਇਹ ਕੋਹੜ ਰੋਗ ਤੁਹਾਨੂੰ ਵੀ ਲੱਗ ਜਾਵੇਗਾ। ਪਰ ਬਾਬਾ ਜੀ ਗੁਰੂ ਜੀ ਦੇ ਦੱਸੇ ਮੁਤਾਬਕ ਪਿੱਛੇ ਨਹੀਂ ਹਟੇ। ਤਾਂ ਮਾਤਾ ਜਵਾਲਾ ਜੀ ਆਪਣੇ ਅਸਲ ਰੂਪ ਦੇ ਵਿੱਚ ਪ੍ਰਗਟ ਹੋਏ ਅਤੇ ਬਾਬਾ ਜੀ ਨੂੰ ਸਾਕਸ਼ਾਤ ਦਰਸ਼ਨ ਦਿੱਤੇ ਅਤੇ ਬਾਬਾ ਜੀ ਦੇ ਨਾਲ ਬਚਨ ਕੀਤਾ ਕਿ ਮੈਂ ਸਾਲ ਦੇ ਵਿੱਚ ਦੋ ਵਾਰ ਅੱਸੂ ਅਤੇ ਚੇਤ ਦੇ ਨਵਰਾਤਿਆਂ ਦੀ ਛਠ ਨੂੰ ਇੱਥੇ ਭਗਤਾਂ ਨੂੰ ਦਰਸ਼ਨ ਦਿਆ ਕਰਾਂਗੀ ਤੇ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਿਆ ਕਰਾਂਗੀ। ਉਸ ਸਮੇਂ ਤੋਂ ਹੀ ਜ਼ਿਲ੍ਹਾ ਬਠਿੰਡਾ ਦੇ ਪਿੰਡ ਮਾਈਸਰਖਾਨਾ ਦੇ ਪ੍ਰਾਚੀਨ ਦੁਰਗਾ ਮੈਸਰ ਮੰਦਿਰ ਦੇ ਵਿੱਚ ਅੱਸੂ ਅਤੇ ਚੇਤ ਦੇ ਨਵਰਾਤਿਆਂ ਦੀ ਛਠ ਨੂੰ ਬਹੁਤ ਭਾਰੀ ਮੇਲਾ ਭਰਦਾ ਹੈ ਤੇ ਮਾਨਤਾ ਇਹ ਹੈ ਕਿ ਮੇਲੇ ਵਾਲੀ ਰਾਤ ਮਾਤਾ ਜੀ ਜਵਾਲਾ ਜੀ ਤੋਂ ਜੋਤੀ ਰੂਪ ਦੇ ਵਿੱਚ ਇੱਥੇ ਪਹੁੰਚਦੇ ਨੇ ਤੇ ਪੈਦਲ ਜਾ ਕੇ ਜਵਾਲਾ ਜੀ ਤੋਂ ਲਿਆਂਦੀ ਅਖੰਡ ਜੋਤ ਦੇ ਵਿੱਚ ਮਾਤਾ ਜੀ ਪ੍ਰਵੇਸ਼ ਕਰਦੇ ਨੇ ਤੇ ਇਸ ਸਮੇਂ ਉੱਥੇ ਮੌਜੂਦ ਭਗਤਾਂ ਨੂੰ ਮਾਤਾ ਜੀ ਜੋਤੀ ਰੂਪ ਦੇ ਵਿੱਚ ਦਰਸ਼ਨ ਦਿੰਦੇ ਨੇ। ਤੇ ਅੱਜ ਵੀ ਮਾਤਾ ਜੀ ਦਾ ਛਮਾਹੀ ਮੇਲਾ ਤੇ ਲੱਖਾਂ ਸ਼ਰਧਾਲੂ ਮਾਂ ਦੇ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਉਣਗੇ। ਮਾਤਾ ਜੀ ਦੇ ਦਰਬਾਰ ਦੇ ਨੇੜੇ ਪਵਿੱਤਰ ਸਰੋਵਰ ਹੈ ਤੇ ਕਿਹਾ ਜਾਂਦਾ ਕਿ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਕੋਹੜ ਰੋਗ ਵਰਗੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ ਤੇ ਸ਼ਰਧਾਲੂ ਮਾਤਾ ਜੀ ਦੇ ਟਿੱਲੇ ਤੇ ਮਿੱਟੀ ਚੜਾ ਕੇ ਵੀ ਆਪਣੀਆਂ ਸੁੱਖਣਾ ਸੁੱਖਦੇ ਨੇ।
ਦੱਸ ਦਈਏ ਕਿ ਨਵੇਂ ਵਿਆਹੇ ਜੋੜਿਆਂ ਦੀਆਂ ਗੰਢ ਜੋੜੇ ਦੀਆਂ ਸੁੱਖਾਂ ਮਾਤਾ ਜੀ ਦੇ ਦਰਬਾਰ ਤੇ ਉਤਾਰਦੇ ਨੇ ਤੇ ਬੱਚਿਆਂ ਦੀਆਂ ਝੰਡਾਂ ਮੁੰਡਣ ਵੀ ਇੱਥੇ ਹੀ ਕਰਵਾਉਂਦੇ ਨੇ। ਦੋਸਤੋ, ਉਮੀਦ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਮਾਤਾ ਜਵਾਲਾ ਜੀ ਦੇ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜੈ ਮਾਤਾ ਜਵਾਲਾ ਜੀ।